ਜੋ ਸ਼੍ਰੀ ਮੁਖ ਵਾਕ ਬਖਸ਼ਿਸ਼ ਹੋਇਆ ਉਸ ਦੀ ਵਿਚਾਰ ਦਾ ਆਪਣੀਆਂ ਮਨ ਬਿਰਤੀਆਂ ਇਕਾਗਰ ਕਰੋ, ਰਸਨਾ ਪਵਿੱਤਰ ਕਰਦੇ ਇੱਕ ਵਾਰ ਸਾਰੇ ਉਚਾਰਨ ਕਰੋ ਜੀ। ਸਤਨਾਮ ਵਾਹਿਗੁਰੂ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨ ਹੈ ਭਇਆ ਪਰਗਾਸਾ।
ਰਾਗ ਸੋਰਠ ਹੈ। ਵੇਖੋ ਗੁਰੂ ਨੇ ਸਾਡੇ ਤੇ ਕਿੰਨਾ ਕਿੰਨੀ ਕਿਰਪਾ ਕੀਤੀ ਹੈ। ਜਿਸ ਸਮੇਂ ਸੱਚੇ ਪਾਤਸ਼ਾਹ ਨੇ ਬਾਣੀ ਉਚਾਰੀ ਹੈ, ਉਦੋਂ ਮੁਗਲੀਆ ਸਲਤਨਤ ਸੀ, ਇਸਲਾਮਿਕ ਰਾਜ ਸੀ, ਜਿਸ ਰਾਜ ਦੇ ਵਿੱਚ ਰਾਗ ਨੂੰ ਹਰਾਮ ਕਿਹਾ ਜਾਂਦਾ ਸੀ। ਮੈਨੂੰ ਨਹੀਂ ਸਮਝ ਆਈ ਕਿ ਕਈ ਲੋਕ ਨਹੀਂ ਜੀ ਸਭ ਬਰਾਬਰ ਹੈ ਜੀ। ਦੇਖੋ ਤੁਸੀਂ ਇਹ ਕਹੋ ਸਾਰੇ ਸਤਿਕਾਰਯੋਗ ਨੇ, ਇਹ ਗੱਲ ਮੰਨੀ ਜਾ ਸਕਦੀ ਹੈ। ਬਰਾਬਰ ਸ਼ਬਦ ਨਹੀਂ ਕਿਹਾ ਜਾ ਸਕਦਾ। ਕੋਈ ਨਾ ਕੋਈ ਭਿੰਨਤਾ ਸਭ ਵਿੱਚ ਹੈ। ਭਿੰਨਤਾ ਤੇ ਇੱਥੋਂ ਤੱਕ ਹੈ ਵੀ ਬੰਦੇ ਤੋਂ ਬੰਦੇ ਵਿੱਚ ਹੈ। ਪਰਮਾਤਮਾ ਦੀ ਜਿਹੜੀ ਵਿਚਿੱਤਰਤਾ ਹੈ ਉਹ ਇਹ ਥੋੜੀ ਹੈ ਜਿਹੜੀ ਆਪਾਂ ਕਥਨ ਕਰਦੇ ਆ, ਉਹ ਨਹੀਂ ਹੈ। ਅਸੀਂ ਤਾਂ ਮਦਾਰੀਆਂ ਮਗਰ ਤੁਰੇ ਹੋਏ ਆ, ਨਾਟਕ ਚੇਟਕ ਕਰਨ ਵਾਲਿਆਂ ਦੇ ਮਗਰ ਤੁਰੇ ਹੋਏ ਆ। ਅਸਲ ਵਿੱਚ ਗੱਲ ਇਹ ਵੀ ਆਪਾਂ ਵੀ ਤੇ ਕਠਪੁਤਲੀਆਂ ਹੀ ਆ, ਬੰਦੇ ਤੇ ਆਪਾਂ ਵੀ ਨਹੀਂ ਬਣੇ। ਬੰਦੇ ਬਣਦੇ ਤੇ ਗੁਰੂ ਦੇ ਮਗਰ ਤੁਰਦੇ।
ਨਾਂਦੇੜ ਦੀ ਧਰਤੀ ਤੇ ਸਾਹਿਬੇ ਕਮਾਲ ਬਾਦਸ਼ਾਹ ਦਰਵੇਸ਼ ਗੁਰੂ ਕਲਗੀਧਰ ਪਿਤਾ ਨੇ ਪੁੱਛਿਆ ਸੀ ਮਾਧੋ ਦਾਸ ਬੈਰਾਗੀ ਨੂੰ, ਤੂੰ ਕੌਣ ਹੈ? ਤੇ ਜਿਵੇਂ ਅੱਜ ਆਪਾਂ ਇੱਕ ਟਿਚਕਰ ਜੀ ਕਰਦੇ ਆ, ਮਸ਼ਕਰੀ ਜੀ ਕਰਦੇ ਆ, ਕਹਿੰਦਾ ਜੀ ਬੰਦਾ, ਜਿਵੇਂ ਆਪਾਂ ਕਹਿੰਦੇ ਕਿਸੇ ਨੂੰ ਵੀ ਤੈਨੂੰ ਦੀਦਾ ਨਹੀਂ ਮੈਂ ਬੰਦਾ, ਪਲੰਗ ਮੂਧੇ ਮਾਰਨ ਵਾਲਾ, ਆਪਣੇ ਡੇਰੇ ਵਿੱਚ ਆਇਆਂ ਦੀ ਤੋਹੀਨ ਕਰਨ ਵਾਲਾ। ਆਪਾਂ ਕਹੀਏ ਜੀ ਬੜੀ ਸ਼ਰਧਾ ਹੋ ਗਈ ਜੀ, ਉਹਨੂੰ ਹੱਥ ਜੋੜ ਲਏ ਜੀ, ਉਹਨੇ ਕਿਹਾ ਜੀ ਮੈਂ ਤੁਹਾਡਾ ਬੰਦਾ ਜੀ ਨਾ। ਮਹਾਰਾਜ ਨੇ ਪੁੱਛਿਆ ਵੀ ਤੂੰ ਕੌਣ ਹੈ? ਤੂੰ ਜ਼ਰੂਰ ਜਿਹੜੇ ਢੰਗ ਨਾਲ ਗੱਲ ਕੀਤੀ ਹੋਏਗੀ ਉਹ ਵਿਅੰਗਮਈ ਹੋਏਗਾ। ਪਰ ਮੇਰੇ ਪਾਤਸ਼ਾਹ ਨੇ ਇੱਕ ਹੀ ਬਚਨ ਆਖਿਆ ਸੀ ਕਿ ਜੇ ਬੰਦਾ ਹੈ ਤੇ ਕੰਮ ਵੀ ਤਾਂ ਬੰਦਿਆਂ ਵਾਲੇ ਕਰਿਆ ਕਰ, ਆ ਬੰਦਿਆਂ ਦੇ ਕੰਮ ਨੇ। ਘਰ ਆਏ ਦੀ ਮੰਜੀ ਮੂਧੀ ਮਾਰ ਦੇਣੀ, ਇਹ ਕਿਹੜੇ ਬੰਦਿਆਂ ਦਾ ਕੰਮ ਹੈ ਬਈ? ਮੈਂ ਤਾਂ ਬੇਨਤੀ ਕੀਤੀ ਵੀ ਬੰਦੇ ਤਾਂ ਆਪਾਂ ਵੀ ਨਹੀਂ ਹੈਗੇ, ਆਪਾਂ ਵੀ ਐਵੇਂ ਕਠਪੁਤਲੀਆਂ ਹੈਗੀਆਂ, ਮਦਾਰੀ ਨਚਾਈ ਜਾਂਦੇ ਨੇ, ਆਪਾਂ ਨੱਚੀ ਜਾਂਦੇ ਆ। ਸਤਿਗੁਰੂ ਤਾਂ ਸਾਹਮਣੇ ਵੀ ਨਹੀਂ ਹੈਗਾ। ਅੱਜ ਦਾ ਸ਼੍ਰੀ ਮੁੱਖ ਵਾਕ ਜੋ ਸਾਡਾ ਮਾਰਗ ਦਰਸ਼ਨ ਕਰਦਾ ਉਹ ਇਹੋ ਹੀ ਹੈ ਕਿ ਗੁਰ ਪੂਰਾ ਭੇਟਿਓ ਵੱਡ ਭਾਗੀ, ਵੱਡੇ ਭਾਗ ਹੋਣਗੇ ਤੇ ਪੂਰਾ ਗੁਰੂ ਮਿਲੇਗਾ, ਨਹੀਂ ਤਾਂ ਕੱਚੇ ਮਿਲਣਗੇ, ਅਧੂਰੇ ਮਿਲਣਗੇ। ਹੋ ਸਕਦਾ ਜਿਵੇਂ ਲੋਕਾਂ ਨੂੰ ਜੇਲ੍ਹਾਂ 'ਚ ਬੈਠੇ ਮਿਲੇ ਨੇ, ਇਹੋ ਜਿਹੇ ਸਾਨੂੰ ਵੀ ਮਿਲਣਗੇ। ਕਿੱਡੀ ਖੁਸ਼ਕਿਸਮਤੀ ਹੈ ਸਾਡੀ, ਸਾਨੂੰ ਗੁਰੂ ਗੁਰੂ ਨਾਨਕ ਸਾਹਿਬ ਵਰ ਮਹਾਰਾਜ ਵਰਗੇ ਮਿਲੇ ਨੇ, ਗੁਰੂ ਰਾਮਦਾਸ ਮਹਾਰਾਜ ਵਰਗੇ ਮਿਲੇ ਨੇ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਅਰਜਨ ਸਾਹਿਬ ਮਹਾਰਾਜ, ਦਲ ਭੰਜਨ ਸੂਰਮੇ ਗੁਰੂ ਵੱਡੇ ਯੋਧੇ, ਪਰਉਪਕਾਰੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਿਲੇ ਨੇ, ਗੁਰੂ ਹਰਿ ਰਾਏ, ਗੁਰੂ ਹਰਿ ਕ੍ਰਿਸ਼ਨ, ਗੁਰੂ ਤੇਗ ਬਹਾਦਰ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲੇ ਨੇ, ਔਰ ਸਭ ਤੋਂ ਵੱਡਾ ਨੇਕਲੰਕ ਅਵਤਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਲੇ ਨੇ।
ਪਰ ਅਸੀਂ ਬੰਦੇ ਬਣਦੇ ਹੀ ਨਹੀਂ। ਅੱਜ ਵੀ ਪੁੱਛੀ ਜਾਂਦੇ, ਉਹ ਕਦੋਂ ਆਏਗਾ ਜੀ ਨਿਹਕਲੰਕ ਅਵਤਾਰ? ਪੁੱਛੋ, ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਆ ਸਕਦਾ ਕੋਈ ਨਿਹਕਲੰਕ ਅਵਤਾਰ? ਜਿਸ ਕੋਠੇ ਕਮਰੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ, ਉਸ ਕਮਰੇ ਵਿੱਚ ਕੋਈ ਮੇਰੀ ਧੀ, ਭੈਣ, ਬੱਚੀ ਘੰਟਿਆਂ ਬੱਧੀ ਬੈਠੇ ਪਾਠ ਕਰੇ, ਚੌਕੜੀ ਮਾਰੇ, ਕੋਈ ਕਲੰਕ ਹੈ? ਕੋਈ ਕਹਿ ਸਕਦਾ ਵੀ ਕੁੜੀਏ ਤੂੰ ਅੰਦਰ ਕੱਲੀ ਕੀ ਕਰਦੀ ਸੀ? ਤੇ ਫਿਰ ਹੋਰ ਕਿਹੜਾ ਨੇਕ ਕਲੰਕ ਚਾਹੀਦਾ ਤੁਹਾਨੂੰ? ਪਰ ਗੱਲ ਤੇ ਉਹੀ ਵੀ ਆਪਾਂ ਬੰਦੇ ਬਣਦੇ ਹੀ ਨਹੀਂ। ਕਠਪੁਤਲੀਆਂ ਹੈਗੀਆਂ, ਨੱਚੀ ਜਾਂਦੇ ਆ, ਉਹ ਨਚਾਈ ਜਾਂਦੇ ਨੇ। ਅਸਲ ਵਿੱਚ ਗੁਰੂ ਪਿਤਾ ਮਹਾਰਾਜ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਹੈ। ਉਹ ਸਮਾਂ ਜਦੋਂ ਰਾਗ ਹਰਾਮ ਹੋਵੇ, ਮਹਾਰਾਜ ਨੇ ਫੈਸਲਾ ਕੀਤਾ ਵੀ ਮੈਂ ਬਾਣੀ ਉਚਾਰਨੀ ਰਾਗਾਂ ਵਿੱਚ। ਮੈਂ ਬੇਨਤੀ ਕਰ ਰਿਹਾ ਸੀ, ਸਭ ਬਰਾਬਰ ਨਹੀਂ ਹੈ, ਸਤਿਕਾਰਯੋਗ ਹੈਗੇ ਨੇ। ਜਿਵੇਂ ਕਈ ਕਹਿੰਦੇ ਨਹੀਂ ਜੀ ਇਸਤਰੀ ਪੁਰਖ ਬਰਾਬਰ ਨੇ, ਬਰਾਬਰ ਨੇ ਤੇ ਇੱਕ ਬੱਚਾ ਪੁਰਖ ਜੰਮੇ, ਇੱਕ ਬੱਚਾ ਇਸਤਰੀ ਜੰਮੇ। ਹਾਂ, ਸਤਿਕਾਰਯੋਗ ਹੈ। ਇਸਤਰੀ ਦਾ ਆਪਣਾ ਸਨਮਾਨ ਹੈ, ਪੁਰਖ ਦਾ ਆਪਣਾ ਸਨਮਾਨ ਹੈ। ਇਸਤਰੀ ਦੀ ਬਣਤਰ ਬਣਾਵਟ ਸੁਹਜ ਆਪਣਾ ਹੈ, ਮਨੁੱਖ ਦਾ ਆਪਣਾ ਹੈ। ਸਤਿਗੁਰੂ ਕਹਿੰਦੇ ਸੀ ਜੋਤ ਇੱਕ ਬਣਾਉਣੀ ਸੀ, ਮੂਰਤੀਆਂ ਇੱਕ ਨਹੀਂ ਸੀ ਹੋ ਸਕਣੀਆਂ, ਮੂਰਤੀਆਂ ਤੇ ਦੋ ਹੀ ਨੇ, ਇੱਕ ਜੋਤ ਦੋਏ ਮੂਰਤੀ। ਦੁਨੀਆ ਦਾ ਸਭ ਤੋਂ ਲੇਟੈਸਟ ਧਰਮ ਹੈ ਸਿੱਖ ਧਰਮ। ਦੁਨੀਆ ਦਾ ਸਭ ਤੋਂ ਵੱਧ ਸਾਇੰਟੀਫਿਕ ਧਰਮ ਹੈ ਸਿੱਖ ਧਰਮ। ਮੈਨੂੰ ਜਦੋਂ ਵੀ ਸੇਵਾ ਦਾ ਸਮਾਂ ਮਿਲੇ, ਮੈਂ ਬੇਨਤੀ ਕਰਦਾ, ਕੋਈ ਗਿਆਨ, ਕੋਈ ਵਿਗਿਆਨ, ਕੋਈ ਸਾਇੰਸ, ਕੋਈ ਟੈਕਨੋਲੋਜੀ ਸਿੱਖ ਧਰਮ ਨੂੰ ਚੈਲੰਜ ਨਹੀਂ ਕਰ ਸਕਦੀ, ਕਿਸੇ ਪੱਖ ਤੋਂ ਨਹੀਂ ਕਰ ਸਕਦੀ।
ਜੇ ਅਸੀਂ ਅਤਕਥਨੀਆਂ ਕਰਾਂਗੇ ਤਾਂ ਉਹਦਾ ਕੀ ਇਲਾਜ ਹੈ? ਤੁਹਾਡੇ ਗੁਰੂ ਨੇ ਫੈਸਲਾ ਕੀਤਾ ਕਿ ਮੈਂ ਜਿਹੜੀ ਰੱਬ ਦੀ ਸਿਫਤ ਸਲਾਹ ਕਰਨੀ, ਉਹ ਕਰਨੀ ਰਾਗ ਵਿੱਚ ਹੈ। ਇੱਕ ਐਸਾ ਸੁਰੱਖਿਅਤ ਭਾਂਡਾ ਸੀ ਜਿਹੜਾ ਇਸ ਕੀਮਤੀ ਦਾਤ ਨੂੰ ਸਾਂਭ ਸਕਦਾ ਸੀ।